ਤਰਨਤਾਰਨ ਹਾਰ ਦੇਖਣ ਤੋਂ ਬਾਅਦ ਪੰਜਾਬ ਕਾਂਗਰਸ ਨੇ ਇਸ ਵਾਰ ਫੈਸਲਾ ਕਰ ਲਿਆ ਕਿ ਹੁਣ ਸਿਰਫ ਰਾਜਨੀਤੀ ਨਹੀਂ, ਟੈਲੈਂਟ ਵੀ ਖੋਜਿਆ ਜਾਵੇ। ਪਾਰਟੀ ਨੂੰ ਲੱਗਦਾ ਹੈ ਕਿ ਸਮਝ ਆ ਗਈ ਹੈ ਕਿ ਬਿਨਾਂ ਟੈਲੈਂਟ ਦੇ ਹੁਣ ਸਕਰੀਨ ਟਾਈਮ ਮਿਲਣਾ ਮੁਸ਼ਕਲ ਹੈ। ਇਸ ਲਈ ਕਾਂਗਰਸ ਜਲਦ ਹੀ ਇੱਕ talenthunt ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਰਾਹੀਂ ਉਹ ਆਪਣੇ ਨਵੇਂ ਸਿਤਾਰੇ ਯਾਨੀ ਕਿ ਬੁਲਾਰੇ ਲੱਭੇਗੀ। ਦਰਅਸਲ ਪੰਜਾਬ ਕਾਂਗਰਸ 'ਚ ਜਲਦ ਹੀ talenthunt ਪ੍ਰੋਗਰਾਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਰਾਹੀਂ ਪਾਰਟੀ ਆਪਣੇ ਬੁਲਾਰੇ ਨਿਯੁਕਤ ਕਰੇਗੀ। ਇਸ ਮੰਤਵ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਪੰਜ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ। ਇਸ ਕਮੇਟੀ 'ਚ ਹਰਦੀਪ ਸਿੰਘ ਕਿੰਗਰਾ ਨੂੰ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਸਪ੍ਰੀਤ ਸਿੰਘ ਕਲਾਮਾਜਰਾ ਨੂੰ ਕਨਵੀਨਰ, ਨਰਿੰਦਰਪਾਲ ਸਿੰਘ ਸੰਧੂ ਨੂੰ ਕੋ ਕਨਵੀਨਰ, ਦੁਰਲੱਭ ਸਿੰਘ ਸਿੱਧੂ ਨੂੰ ਸੋਸ਼ਲ ਮੀਡੀਆ ਕੋਆਰਡੀਨੇਟਰ ਤੇ ਜਸਕਰਨ ਸਿੰਘ ਕਾਹਲੋਂ ਨੂੰ ਟੈਕਨੀਕਲ ਸਪੋਰਟ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਜੋ ਨੌਜਵਾਨ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ, ਉਹ ਇਸ talenthunt ਲਈ ਆਨਲਾਈਨ ਅਰਜ਼ੀ ਦੇ ਸਕਣਗੇ। ਅਰਜ਼ੀਆਂ ਤੋਂ ਬਾਅਦ ਇੰਟਰਵਿਊ ਲਏ ਜਾਣਗੇ ਤੇ ਚੁਣੇ ਗਏ ਯੋਗ ਨੌਜਵਾਨਾਂ ਨੂੰ ਕਾਂਗਰਸ ਦੇ ਅਧਿਕਾਰਤ ਬੁਲਾਰੇ ਵਜੋਂ ਨਿਯੁਕਤ ਕੀਤਾ ਜਾਵੇਗਾ। ਤਰਨਤਾਰਨ ਹਾਰ ਦੇਖਣ ਤੋਂ ਬਾਅਦ ਪੰਜਾਬ ਕਾਂਗਰਸ ਨੇ ਇਸ ਵਾਰ ਫੈਸਲਾ ਕਰ ਲਿਆ ਕਿ ਹੁਣ ਸਿਰਫ ਰਾਜਨੀਤੀ ਨਹੀਂ, ਟੈਲੈਂਟ ਵੀ ਖੋਜਿਆ ਜਾਵੇ। ਪਾਰਟੀ ਨੂੰ ਲੱਗਦਾ ਹੈ ਕਿ ਸਮਝ ਆ ਗਈ ਹੈ ਕਿ ਬਿਨਾਂ ਟੈਲੈਂਟ ਦੇ ਹੁਣ ਸਕਰੀਨ ਟਾਈਮ ਮਿਲਣਾ ਮੁਸ਼ਕਲ ਹੈ। ਇਸ ਲਈ ਕਾਂਗਰਸ ਜਲਦ ਹੀ ਇੱਕ talenthunt ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਰਾਹੀਂ ਉਹ ਆਪਣੇ ਨਵੇਂ ਸਿਤਾਰੇ ਯਾਨੀ ਕਿ ਬੁਲਾਰੇ ਲੱਭੇਗੀ। ਦਰਅਸਲ ਪੰਜਾਬ ਕਾਂਗਰਸ 'ਚ ਜਲਦ ਹੀ talenthunt ਪ੍ਰੋਗਰਾਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਰਾਹੀਂ ਪਾਰਟੀ ਆਪਣੇ ਬੁਲਾਰੇ ਨਿਯੁਕਤ ਕਰੇਗੀ। ਇਸ ਮੰਤਵ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਪੰਜ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ। ਇਸ ਕਮੇਟੀ 'ਚ ਹਰਦੀਪ ਸਿੰਘ ਕਿੰਗਰਾ ਨੂੰ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਸਪ੍ਰੀਤ ਸਿੰਘ ਕਲਾਮਾਜਰਾ ਨੂੰ ਕਨਵੀਨਰ, ਨਰਿੰਦਰਪਾਲ ਸਿੰਘ ਸੰਧੂ ਨੂੰ ਕੋ ਕਨਵੀਨਰ, ਦੁਰਲੱਭ ਸਿੰਘ ਸਿੱਧੂ ਨੂੰ ਸੋਸ਼ਲ ਮੀਡੀਆ ਕੋਆਰਡੀਨੇਟਰ ਤੇ ਜਸਕਰਨ ਸਿੰਘ ਕਾਹਲੋਂ ਨੂੰ ਟੈਕਨੀਕਲ ਸਪੋਰਟ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਜੋ ਨੌਜਵਾਨ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ, ਉਹ ਇਸ talenthunt ਲਈ ਆਨਲਾਈਨ ਅਰਜ਼ੀ ਦੇ ਸਕਣਗੇ। ਅਰਜ਼ੀਆਂ ਤੋਂ ਬਾਅਦ ਇੰਟਰਵਿਊ ਲਏ ਜਾਣਗੇ ਤੇ ਚੁਣੇ ਗਏ ਯੋਗ ਨੌਜਵਾਨਾਂ ਨੂੰ ਕਾਂਗਰਸ ਦੇ ਅਧਿਕਾਰਤ ਬੁਲਾਰੇ ਵਜੋਂ ਨਿਯੁਕਤ ਕੀਤਾ ਜਾਵੇਗਾ।